ਪਿਛਲੇ ਤੀਹ ਪੈਂਤੀ ਸਾਲ ਤੋਂ ਲਗਾਤਾਰ ਰਾਮਲੀਲਾ ਚੱਲ ਰਹੀ ਹੈ। ਰਾਮਲੀਲਾ ਦੇ ਵਿੱਚ ਰਾਵਣ ਦਾ ਰੋਲ ਕਰ ਰਹੇ ਸੁਸ਼ੀਲ ਕੁਮਾਰ ਭੂਤ ਨਾਲ ਤੁਹਾਡੀ ਅਸੀਂ ਗੱਲ ਕਰਵਾਉਂਦੇ ਹਾਂ। ਇਹਨਾਂ ਤੋਂ ਪੁੱਛਦੇ ਹਾਂ ਵੀ ਰਾਵਣ ਦਾ ਰੋਲ ਤੁਹਾਨੂੰ ਕਿੰਨਾ ਚਿਰ ਹੋ ਗਿਆ ਕਰਦਿਆਂ ਨੂੰ। ਸੁਸ਼ੀਲ ਕੁਮਾਰ ਭੂਤ ਨਾਲ ਗੱਲ ਕਰਦੇ ਹਾਂ। ਹਾਂਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਰੋਲ ਕਰਦਿਆਂ ਨੂੰ ਜੀ?
ਮੈਨੂੰ ਜੀ ਰੋਲ ਕਰਦੇ ਨੂੰ ਹੋ ਗਏ ਪੈਂਤੀ ਸਾਲ ਹੋ ਗਏ ਜੀ।
ਇੱਕੋ ਹੀ ਰੋਲ ਕਰ ਰਹੇ ਹੋ ਤੁਸੀਂ?
ਰਾਵਣ ਦਾ ਹੀ ਰੋਲ ਕਰ ਰਿਹਾ ਜੀ ਸਟਾਰਟਿੰਗ ਤੋਂ।
ਸ਼ੁਰੂ ਤੋਂ? ਆਪਣੀ ਰਾਮਲੀਲਾ ਇਹ ਕਦੋਂ ਸ਼ੁਰੂ ਹੋਈ ਸੀ ਜੀ?
ਇਹ ਬਾਨਵੇਂ ਤਰਾਨਵੇਂ ਚ ਦੁਬਾਰੇ ਹੋਈ ਸੀ ਜੀ।
ਅੱਛਾ।
ਉਦੋਂ ਦੀ ਮੈਂ ਰਾਵਣ ਦਾ ਰੋਲ ਕਰ ਰਿਹਾ।
ਸ਼ੁਰੂ ਤੋਂ ਹੀ?
ਹਾਂਜੀ, ਸ਼ੁਰੂ ਤੋਂ ਹੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਬੱਚਿਆਂ ਨੂੰ?
ਆਪਾਂ ਆਉਣ ਵਾਲੀ ਪਬਲਿਕ ਨੂੰ, ਅਹ ਬੱਚਿਆਂ ਨੂੰ ਇਹ ਸਮਝਾਉਂਦੇ ਆ ਜੀ ਵੀ ਰਾਮ ਭਗਵਾਨ ਦਾ ਨਾਮ ਲਵੋ, ਉਹਦੇ ਇਸ਼ਾਰਿਆਂ ਤੇ, ਉਹਦੇ ਪਾਏ ਪੂਰਨਿਆਂ ਤੇ ਚੱਲੋ, ਬਾਕੀ ਕੋਈ ਨਸ਼ਾ ਪੱਤਾ ਨਾ ਕਰੋ। ਮੈਨੂੰ ਪੈਂਤੀ ਸਾਲ ਹੋ ਗਏ ਰੋਲ ਕਰਦੇ ਨੂੰ, ਮੈਂ ਅੱਜ ਤਾਈਂ ਕੋਈ ਦਾਰੂ ਜਾਂ ਕਿਸੇ ਕਿਸਮ ਦਾ ਕੋਈ ਨਸ਼ਾ ਦਾ ਰੋਲ ਨਹੀਂ ਕੀਤਾ, ਨਾ ਮੈਂ ਕਰਾਂ।
ਠੀਕ ਹੈ। ਰਾਮਲੀਲਾ ਦੇ ਵਿੱਚ ਨਵੇਂ ਪਾਤਰ ਬਹੁਤ ਘੱਟ ਆ ਰਹੇ ਨੇ, ਉਹ ਕੀ ਕਾਰਨ ਹੈ ਜੀ?
ਉਹ ਕਾਰਨ ਇਹ ਹੈ ਜੀ, ਜਿਹੜੇ ਵੱਡੇ ਰੋਲ ਹੈਗੇ ਉਹ ਨਵੇਂ ਬੰਦੇ ਕਰ ਨਹੀਂ ਸਕਦੇ। ਜੇ ਅਸੀਂ ਚਾਹੀਏ ਤਾਂ ਉਹਨਾਂ ਨੂੰ ਇੱਕ ਇੱਕ ਨਾਈਟ ਦੇ ਕੇ ਅਸੀਂ ਉਹਨਾਂ ਤੋਂ ਵੱਡੇ ਰੋਲ ਕਰਾ ਸਕਦੇ ਹਾਂ, ਪਰ ਵੱਡੇ ਰੋਲ ਹੋ ਨਹੀਂ ਰਹੇ, ਨਾ ਕੋਈ ਦਿੰਦਾ ਆਪਦਾ ਰੋਲ, ਇਸ ਕਰਕੇ ਨਵਾਂ ਪਾਤਰ ਆਉਂਦਾ ਨਹੀਂ।
ਤੇ ਸ਼ੁਰੂ ਤੋਂ ਤੁਸੀਂ ਰਾਵਣ ਦਾ ਰੋਲ ਕਰ ਰਹੇ ਹੋ, ਤੁਹਾਡੀ ਹੋਰ ਰੋਲ ਕਰਨ ਦੀ ਕੋਈ ਇੱਛਾ ਜਾਗੀ?
ਨਹੀਂ, ਮੇਰੀ ਕੋਈ ਇੱਛਾ ਨਹੀਂ ਸੀਗੀ। ਨਾ ਮੈਂ ਅੱਜ ਦੀ ਸਕੂਲ ਤੇ ਸਟੇਜ ਤੇ ਗਿਆ, ਨਾ ਕਾਲਜ 'ਚ ਗਿਆ। ਮੈਂ ਤਾਂ ਮਦਨ ਲਾਲ ਪੱਖੋਂ ਹੁੰਦੇ ਸੀਗੇ ਡਾਇਰੈਕਟਰ, ਉਹਨਾਂ ਨੇ ਮੈਥੋਂ ਰੋਲ ਕਰਾਇਆ ਸੀ। ਜਿਹੜਾ ਪਹਿਲਾ ਬੰਦਾ ਰਾਵਣ ਦਾ ਰੋਲ ਕਰਦਾ ਸੀ ਉਹ ਰੋਲ ਛੱਡ ਗਿਆ ਸੀਗਾ।
ਠੀਕ ਹੈ। ਰੋਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ ਜੀ। ਮੈਂ ਜੀ ਸ਼ੰਕਰ ਭਗਵਾਨ ਜੀ ਦਾ ਰੋਲ ਮਿੰਟੂ ਜੀ ਤੋਂ ਲੈਤਾ, ਦੂਜੀ ਵਾਰੀ ਕਰ ਰਿਹਾ ਜੀ, ਤੇ ਮੈਂ ਬਹੁਤ ਸੱਚੇ ਮਨੋਂ ਸ਼ੰਕਰ ਭਗਵਾਨ ਜੀ ਦਾ ਰੋਲ ਕਰ ਰਿਹਾ, ਮੈਨੂੰ ਬਹੁਤ ਅੱਛਾ ਲੱਗ ਰਿਹਾ। ਇਸ ਤੋਂ ਪਹਿਲਾਂ ਮੈਂ ਸਾਧੂ ਦਾ ਰੋਲ ਕਰਕੇ ਹਟਿਆ ਜੀ। ਇਸ ਤੋਂ ਬਾਅਦ ਮੈਂ ਕਰੂੰਗਾ ਜੀ ਰਾਜਕੁਮਾਰ ਦਾ ਜੀ। ਮੇਰੇ ਕੋਲੇ ਕਾਫੀ ਰੋਲ ਨੇ, ਮੰਤਰੀਆਂ ਦੇ ਵੀ ਜੀ, ਦਰਬਾਰੀ ਦੇ ਵੀ ਆ ਜੀ, ਮੈਂ ਸਾਰੇ ਕਰਦਾ ਜੀ। ਮੈਨੂੰ ਪੱਚੀ ਸਾਲ ਹੋ ਗਏ ਜੀ ਰਾਮਲੀਲਾ ਚ ਆਉਂਦੇ ਨੂੰ। ਮੈਂ ਸਾ- ਆਪਣੀ ਗੁੜੀਆ ਨੂੰ ਵੀ ਇਹੀ ਸਿਖਾਇਆ ਵੀ ਪੁੱਤ ਵਧੀਆ ਰਾਮ ਭਗਵਾਨ ਦਾ ਨਾਮ ਲਵੋ, ਜੈ ਜੈਕਾਰ ਕਰੋ, ਸਭ ਕੁਛ ਆਨੰਦ ਮੰਗਲ ਹੈ ਜੀ।
ਕਾਹਦਾ ਰੋਲ ਕਰਦਾ ਬੇਟੇ?
ਜੀ ਮੰਤਰੀ ਦਾ ਜੀ।
ਉੱਚੀ ਬੋਲੋ, ਉੱਚੀ। ਕਾਹਦਾ ਰੋਲ?
ਦਸ਼ਰਥ ਮੰਤਰੀ ਜੀ।
ਅੱਛਾ, ਕਿੰਨਾ ਚਿਰ ਹੋ ਗਿਆ ਰੋਲ ਕਰਦੇ ਨੂੰ?
ਮੈਨੂੰ ਪੰਜ ਸਾਲ ਹੋ ਗਏ।
ਹੋਰ ਕਾਹਦਾ ਕਾਹਦਾ ਕਰਦੇ?
ਸ਼- ਸ਼ਤਰੂਘਨ ਦਾ ਜੀ, ਰਾਜਕੁਮਾਰ ਦਾ ਜੀ, ਹੋਰ ਵੀ ਬਹੁਤ ਰੋਲ ਨੇ ਜੀ।
ਕਿਵੇਂ ਲੱਗਦਾ ਰੋਲ ਕਰਕੇ?
ਵਧੀਆ ਲੱਗਦਾ ਜੀ।
ਵਧੀਆ ਲੱਗ ਰਿਹਾ। ਓਕੇ। ਕਾਹਦਾ ਰੋਲ ਕਰਦਾ ਬੇਟਾ?
ਮੇਰਾ ਸ਼ੂਰਸੈਨ ਦਾ ਰੋਲ ਹੈ ਜੀ। ਮੈਂ ਹਰ ਨਾਈਟਾਂ ਦੇ ਵਿੱਚ ਰੋਲ ਕਰਦਾ ਆ ਰਿਹਾ ਹੈਗਾ। ਇਹ ਰੋਲ ਕਰਦੇ ਮੈਨੂੰ ਦੋ ਸਾਲ ਹੋ ਚੁੱਕੇ ਨੇ। ਇਹ ਤੋਂ ਬਾਅਦ 'ਚ ਮੇਰਾ ਰੋਲ ਹੈਗਾ ਬਾਨਾਸੁਰ ਦਾ, ਫਿਰ ਲਾਸਟ ਨਾਈਟ ਹੈਗਾ ਮੇਰਾ ਅਕਸ਼ੇ ਕੁਮਾਰ ਦਾ ਜੀ।
मुख पर करत बहार, मानो चंद्रमा की गोद में खेलत नाग कुमार। नहीं नहीं, ये उपमा भी अधूरी है। गोरे गोरे गाल पर काले काले बाल, जो चंदन के वृक्ष से लिपट रहे हैं बिहार।
विद्या के भंडार उपमा तो दे सकता है एक छोड़ हजार, परंतु पवित्र होने चाहिए मनोविचार।
डाल पसीजे मरकर मस्तक कीटा लाल, उस चाटने के लिए मणि उबले ही ध्यान। पर तेरे तुम कौन हो?
हे तेजस्वी पुरुष, चाहे जो सवाल कर, परंतु अपनी चेष्टा संभाल कर। मैं कश्यप ऋषि की अनाथ कन्या हूं।
अनाथ और कन्या केवल दो शब्द। सोचता हूं जो मैं इन दो शब्दों का अर्थ बस तुझे में दिया है दो एक बंद। एक तो कुंवारी और ऊपर से नाथ।